ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਹਿੰਦੂ ਸਭਾ ਟੈਂਪਲ, ਗੋਰ ਰੋਡ, ਬਰੈਂਪਟਨ ਵਿਖੇ ਮੌਜੂਦ ਹਾਂ ਜੀ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਇਕੱਠ ਕਿੰਨਾ ਔਰ ਗੱਡੀਆਂ ਦੇ ਵਿੱਚ ਲੋਕ ਇੱਥੇ ਧੜਾ ਧੜ ਆ ਰਹੇ ਆ। ਔਰ ਸੰਡੇ ਦਾ ਦਿਨ, ਕਿਉਂਕਿ ਅੱਜ ਰਾਤ ਨੂੰ ਇੰਡੀਆ ਦੇ ਵਿੱਚ Ayodhya ਦੇ ਵਿੱਚ ਪ੍ਰਭੂ ਸ਼੍ਰੀ ਰਾਮ ਰਾਮ ਲੱਲਾ ਦੇ ਅੱਜ ਕਹਿੰਦੇ ਨੇ ਸਥਾਪਨਾ ਦਿਵਸ ਹੈ ਜੀ, ਔਰ ਉਹਦੇ ਵਿੱਚ ਬੜੇ ਹੀ ਲੋਕਾਂ 'ਚ ਉਤਸ਼ਾਹ ਵਾ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਉਹ ਇੰਡੀਆ ਹੋਵੇ, ਚਾਹੇ ਅਮਰੀਕਾ, ਕਿਸੇ ਵੀ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਤੇ ਲੋਕ ਜਿਹੜੇ ਬੈਠੇ ਆ, ਉਹ ਪ੍ਰਭੂ ਸ਼੍ਰੀ ਰਾਮ ਦੇ ਜਿਹੜਾ ਅੱਜ Ayodhya ਜਨਮ ਸਥਾਨ ਆ, ਉੱਥੇ ਸਾਰੇ ਦੇਖਣਾ ਚਾਹੁੰਦੇ ਆ ਵੀ ਅੱਜ ਰਾਤ ਨੂੰ ਵੀ ਇੱਥੇ ਕੈਨੇਡਾ ਦੇ ਵਿੱਚ ਰਾਤ ਹੋਏਗੀ, ਇੰਡੀਆ ਦੇ ਵਿੱਚ ਦਿਨ ਹੋਏਗਾ, ਕਿਉਂਕਿ ਬਾਈ ਤਰੀਕ ਆ ਔਰ ਬਾਰਾਂ ਵਜੇ ਦੇ ਬਾਅਦ ਚੋਂ ਲਾਈਵ ਟੈਲੀਕਾਸਟ ਕੀਤੇ ਜਾਣਗੇ ਫਰੋਮ Ayodhya. ਔਰ ਹਰ ਮੰਦਿਰ ਦੇ ਵਿੱਚ ਇੱਥੇ ਆਪਣੇ ਇੱਕ ਪ੍ਰੋਗਰਾਮ ਰੱਖਿਆ ਗਿਆ, ਉਲੀਕਿਆ ਗਿਆ, ਜਿਸ ਦੇ ਵਿੱਚ ਵੱਡੀ ਇੱਕ ਸਕਰੀਨ ਦੇ ਉੱਪਰ ਸਾਰੇ ਜਿੰਨੇ ਵੀ ਸ਼ਰਧਾਲੂ ਆ, ਜਿੰਨੇ ਵੀ ਪ੍ਰਭੂ ਸ਼੍ਰੀ ਰਾਮ ਨੂੰ ਆਪਣੇ ਨਤਮਸਤਕ ਹੋਣ ਇੱਥੇ ਮੰਦਿਰ ਦੇ ਵਿੱਚ ਆਉਣਗੇ, ਉਹਨਾਂ ਦੇ ਦਰਸ਼ਨ ਕਰਨਗੇ ਸ਼੍ਰੀ ਰਾਮ ਲੱਲਾ ਦੇ, ਔਰ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਬਲੈਸਿੰਗ ਆ ਉਹ ਵੀ ਲੈਣਗੇ, ਕਿਉਂਕਿ ਉਹਨਾਂ ਦੀਆਂ ਬਲੈਸਿੰਗ ਕਰਕੇ ਹੀ ਜਿਹੜੇ ਅਸੀਂ ਇੱਥੇ ਖੜ੍ਹੇ ਹਾਂ, ਕਿਉਂਕਿ ਦੁਨੀਆ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਵੀ ਪ੍ਰਮਾਤਮਾ ਦੇ ਓਟ ਆਸਰੇ ਤੋਂ ਬਗੈਰ ਕੁਛ ਨਹੀਂ ਸੰਭਵ ਹੈਗਾ। ਉਸੇ ਦੇ ਸੰਦਰਭ ਦੇ ਵਿੱਚ ਅੱਜ ਇੱਥੇ ਆਪਣੇ ਇਹ ਸਭਾ ਰੱਖੀ ਗਈ ਹੈ ਜੀ, ਕਿਉਂਕਿ ਪ੍ਰੋਗਰਾਮ ਤਾਂ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ, ਜਿਵੇਂ ਇੰਡੀਆ ਦੇ ਵਿੱਚ ਪੂਰੀ ਗਹਿਮਾ ਗਹਿਮੀ ਆ ਇਸ ਚੀਜ਼ ਨੂੰ ਲੈ ਕੇ, ਪੂਰਾ ਉਤਸ਼ਾਹ ਵਾ ਲੋਕਾਂ ਦੇ ਮਨਾਂ ਦੇ ਵਿੱਚ, ਇੱਥੇ ਵੀ ਸੇਮ ਹੀ ਆ, ਕਿਉਂਕਿ ਅਸੀਂ ਇੰਡੀਅਨਸ ਹੀ ਆ ਜਿਹੜੇ ਉੱਥੋਂ ਚੱਲ ਕੇ ਇੱਥੇ ਤੱਕ ਆ ਗਏ, ਪਰ ਕਿਤੇ ਨਾ ਕਿਤੇ ਜਿਹੜੇ ਆਪਾਂ ਅਸੀਂ ਜੜ੍ਹਾਂ ਨਾਲ ਆਪਣੀਆਂ ਰੂਟਸ ਨਾਲ ਜੁੜੇ ਹੋਏ ਆ। ਔਰ ਪ੍ਰਭੂ ਸ਼੍ਰੀ ਰਾਮ ਨੂੰ ਜਿਹੜੀ ਅੱਜ ਉਹਨਾਂ ਦੇ ਰਾਮ ਲੱਲਾ Ayodhya ਵਿਖੇ ਜਿਹੜਾ ਅੱਜ ਉੱਥੇ ਮੂਰਤੀ ਸਥਾਪਿਤ ਕੀਤੀ ਜਾਊਗੀ, ਔਰ ਜਿਹੜਾ ਇਹ ਆਪਣੇ ਸਮਾਰੋਹ ਆ ਪੂਰਾ ਆਪਣੇ ਲਾਈਵ ਇੱਥੇ ਦਿਖਾਇਆ ਜਾਏਗਾ, ਔਰ ਕੀਰਤਨ ਹੋਣਗੇ ਔਰ ਉਹਦੇ ਬਾਅਦ ਚੋਂ ਭਜਨ ਹੋਣਗੇ, ਭਜਨ ਹੋਣ ਦੇ ਬਾਅਦ ਚੋਂ ਬਾਅਦ ਚੋਂ ਸਮਾਪਤੀ ਹੋਏਗੀ। ਸਵੇਰੇ ਦੋ ਵਜੇ ਤੱਕ ਇਹ ਚੱਲੇਗਾ, ਕਿਉਂਕਿ ਜਿੰਨਾ ਵੀ ਜਿਹੜਾ ਇੰਡੀਆ ਦੇ ਵਿੱਚ ਪ੍ਰੋਗਰਾਮ ਚੱਲੇਗਾ ਉਹ ਲਾਈਵ ਇੱਥੇ ਦਿਖਾਇਆ ਜਾਏਗਾ, ਜਿਵੇਂ ਉੱਥੇ ਸਮਾਪਤੀ ਹੋਏਗੀ ਉਵੇਂ ਇੱਥੇ ਸਮਾਪਤੀ ਹੋਏਗੀ। ਸੋ ਫਿਲਹਾਲ ਦੇ ਲਈ ਇੰਨਾ ਹੀ, ਜਿਹੜੀ ਅਗਲੀ ਅਪਡੇਟ ਹੋਏਗੀ ਔਰ ਰਾਤ ਨੂੰ ਤੁਹਾਡੇ ਰੂਬਰੂ ਕਰਾਂਗੇ ਜੀ ਅਸੀਂ, ਜਿਹੜਾ ਵੀ ਇੱਥੇ ਪ੍ਰੋਗਰਾਮ ਉਲੀਕਿਆ ਗਿਆ, ਜਿਹੜਾ ਵੀ ਪ੍ਰੋਗਰਾਮ ਕੀਤਾ ਜਾਵੇਗਾ, ਔਰ ਕਿੰਨੀ ਇੱਥੇ ਸੰਗਤ ਆਏਗੀ, ਕਿੰਨੇ ਸ਼ਰਧਾਲੂ ਆਪਣੇ ਰਾਮ ਲੱਲਾ ਦੇ ਦਰਸ਼ਨ ਕਰਨ ਆਉਣਗੇ, ਉਹ ਵੀ ਤੁਹਾਡੇ ਅਸੀਂ ਰੂਬਰੂ ਕਰਾਂਗੇ। ਸੋ ਫਿਲਹਾਲ ਦੇ ਲਈ ਹੀ ਇੰਨਾ ਹੀ। ਬਰੈਂਪਟਨ ਤੋਂ ਭੁਪਿੰਦਰ ਗਰੇਵਾਲ, Daily Post Punjabi, Canada.